ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰਜਨ ਸਿੰਘ ਬੁੱਧ ਸਿੰਘ ਵਾਲਾ ਦੀ ਵਰਸੀ ਮਨਾਈ ਜਾਂਦੀ ਹੈ ਤੇ ਇਹਨੂੰ ਕੜਮ ਚੌਧਰੀਆਂ ਨੇ ਸ਼ਹੀਦ ਵੀ ਮੰਨਿਆ ਹੋਇਆ 32ਵੀਂ ਵਰਸੀ ਅੱਜ ਮਨਾਈ ਜਾਂਦੀ ਹੈ ਮੋਗਾ ਜ਼ਿਲ੍ਹੇ ਦੇ ਪਿੰਡ ਬੁੱਧ ਸਿੰਘ ਵਾਲਾ ਵਿਖੇ ਮੈਂ ਕੁਝ ਇੱਕ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ ਵੈਸੇ ਕਰਦੂਤਾ ਹੀ ਨੇ ਇਹਨਾਂ ਦੀਆਂ ਜਿਨੂੰ ਇਹ ਸ਼ਹੀਦ ਮੰਨ ਕੇ ਵਰਸ਼ੀਆਂ ਮਨਾ ਰਹੇ ਨੇ ਗੁਰਜਨ ਸਿੰਘ ਬੁੱਧ ਸਿੰਘ ਵਾਲੇ ਨੂੰ ਉਸ ਬੰਦੇ ਦੀਆਂ ਕਰਤੂਤਾਂ ਕੀ ਸੀ ਸੈਂਕੜੇ ਨੇ ਹੱਥੇ ਲੋਕਾਂ ਦਾ ਕਤਲ ਕੀਤਾ ਉਹਨੇ ਇਹ ਕਾਤਲ ਬੰਦਾ ਹੈ ਬੁੱਧ ਸਿੰਘ ਵਾਲਾ ਇਹ ਬਖਰੀ ਗੱਲ ਹੈ ਸਾਡੇ ਕੌਮ ਦੇ ਜਿਹੜੇ ਕਢਾਮ ਚੌਧਰੀ ਆ ਭਿੰਡਰਾ ਵਾਲਾ ਲਾਣਾ ਸੀ ਇਹਨਾਂ ਨੇ ਪਤਾ ਨਹੀਂ ਕਿੰਨੇ ਕਸ਼ੀਦ ਇਹ ਜਿਹੇ ਪੈਦਾ ਕਰਦੇ ਇਹਨੇ ਕਟੋ-ਕਟ 100 ਤੋਂ ਵੱਧ ਬੰਦਾ ਟ੍ਰੇਨ ਵਿੱਚੋਂ ਕੱਢ ਕੇ ਮਾਰਿਆ ਜਿਹੜਾ ਨਿਹੱਥਾ ਸੀ ਬੱਸਾਂ ਵਿੱਚੋਂ ਕੱਢ ਕੇ ਬੰਦੇ ਮਾਰੇ ਕਤਲ ਕੀਤੇ ਇਹਨਾਂ ਨੇ ਪਤਾ ਨਹੀਂ 35-36 ਬੰਦੇ ਆਰਐਸਐਸ ਦੇ ਕੋਈ ਆਪਣਾ ਕੋਈ ਸਮਾਗਮ ਕਰ ਰਹੇ ਸੀ ਉਹਨਾਂ ਦਾ ਕਤਲ ਕੀਤਾ ਫਿਰ ਜਿਹੜੀਆਂ ਲੁੱਟਣਾ ਘੁਟਣਾ ਕੀਤੀਆਂ ਇਹਨਾਂ ਲੋਕਾਂ ਨੇ ਘਰਾਂ ਦੇ ਵਿੱਚ ਜਾ ਕੇ ਨਜਾਇਜ਼ ਧੱਕੇ ਕੀਤੇ ਇਹ ਉਹਨਾਂ ਦੇ ਕਰਤੂਤਾਂ ਨੇ ਸ਼ਹੀਦ ਨੇ ਜੀ ਇਹ ਅਬਰਸੀ ਮਨਾਉਣ ਦਾ ਮਤਲਬ ਪਤਾ ਕੀ ਹੁੰਦਾ ਕਿ ਥੋੜੇ ਬਹੁਤੇ ਜਿਹੜੇ ਬਾਹਰ ਬੈਠੇ ਨੇ ਭੇਡਾਂ ਜਿਹੜੀਆਂ ਗੁਮਰਾਹ ਹੁੰਦੀਆਂ ਨੇ ਸਾਡੇ ਸ਼ਹੀਦ ਨੇ ਇਹ ਉਹ ਡੱਲ ਭੇਜ ਦਿੰਦਿਆਂ ਨੇ ਪੈਸੇ ਭੇਜਦਿਆਂ ਨੇ ਜਿਹੜੇ ਰਾਗੀ ਢਾਡੀ ਨੇ ਇਹਨਾਂ ਨੂੰ ਪ੍ਰੋਗਰਾਮ ਮਿਲ ਜਾਂਦੇ ਬਸ ਇੰਨਾ ਕੁ ਮਤਲਬ ਹੈ ਅਬਰਸੀ ਮਨਾਉਣ ਤੱਕ ਇੱਕ ਮੈਂ ਬੇਨਤੀ ਕਰਨੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਗੁਰੂ ਸਾਹਿਬ ਦੇ ਨਾਂ ਜੰਗਾਂ ਦੇ ਕੁਝ ਨਿਜਮ ਨੇ ਮੈਂ ਬਹੁਤ ਵਾਰੀ ਜ਼ਿਕਰ ਵੀ ਕੀਤਾ ਹੈ ਇੱਕ ਤਾਂ ਕਿਸੇ ਨੇ ਹੱਥੇ ਤੇ ਬਾਰ ਨਹੀਂ ਕਰਨਾ ਔਰਤ ਤੇ ਬਾਰ ਨਹੀਂ ਕਰਨਾ ਕਿਸੇ ਬਜ਼ੁਰਗ ਤੇ ਬਾਰ ਨਹੀਂ ਕਰਨਾ ਕਿਸੇ ਬੱਚੇ ਤੇ ਬਾਰ ਨਹੀਂ ਕਰਨਾ ਤੇ ਇਹ ਬੰਦੇ ਸ਼ਹੀਦ ਅਖਵਾਉਂਦੇ ਆਪਣੇ ਆਪ ਨੂੰ ਜਿਹੜੇ ਨੇ ਹੱਥੇ ਲੋਕ ਸੀ ਉਹਨਾਂ ਨੂੰ ਕਤਲ ਕੀਤਾ ਇਹਨਾਂ ਸੈਂਕੜੇ ਬੰਦੇ ਇੱਕ ਨਹੀਂ ਸੈਂਕੜੇ ਬੰਦੇ ਇਹ ਗਰੰਡ ਸਿੰਘ ਬੁੱਧ ਸਿੰਘ ਵਾਲੇ ਨੇ ਮਾਰੇ ਨੇ ਇਹ ਕਾਤਲ ਹੈ ਜਿਹਨੂੰ ਅਸੀਂ ਛੀਦ ਬਣਾ ਕੇ ਕੌਮ ਦੇ ਸਿਰ ਤੇ ਬਹਾਤਾ ਆ ਜਿਹੜੇ ਕੈਨੇਡਾ ਦੇ ਗੁਰਦੁਆਰੇ ਹੈਗੇ ਨੇ ਜਿਵੇਂ ਦਸਮੇਸ਼ ਦਰਬਾਰ ਹੋਇਆ ਜਾਂ ਹੋਰ ਵੀ ਕਈ ਹੈਗੇ ਨੇ ਉੱਥੇ ਇਹਨਾਂ ਦੀ ਫੋਟੋਆਂ ਲਾਈਆਂ ਹੋਈਆਂ ਨੇ ਗੁਰਦੁਆਰਿਆਂ ਦੇ ਵਿੱਚ ਫੋਟੋਆਂ ਲਾਉਣ ਦਾ ਕਾਰਨ ਕੀ ਹੈ ਜਿਹੜੇ ਅਨਪੜ੍ਹ ਲੋਕ ਠੇਠਰ ਲਾਣਾ ਜਿਹਨੂੰ ਸਮਝ ਨਹੀਂ ਸੰਧਾਨ ਦੀ ਨਫਰਸਪੇ ਦੀ ਉਹ ਜਾਂਦੇ ਨੇ ਮੱਥਾ ਵੀ ਟੇਕੀ ਜਾਂਦੇ ਨੇ ਇਹਨਾਂ ਦੇ ਨਾਂ ਤੇ ਘਰਾਇਆਂ ਵੀ ਕਟੀਆਂ ਹੋ ਜਾਂਦੀਆਂ ਨੇ ਅਸਲ ਵਿੱਚ ਵਰਸੀਆਂ ਮਨਾਉਣ ਤੋਂ ਜਾਂ ਸ਼ਹੀਦੀ ਦਿਹਾੜੇ ਮਨਾਉਣ ਤੋਂ ਇਹਨਾਂ ਦਾ ਮਤਲਬ ਇਹ ਹੈ ਜਿਹੜੇ ਅਸਲ ਸ਼ਹੀਦ ਨੇ ਨਾ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਹੋਇਆ ਆ ਪਿਛੇ ਜਿਹੜੇ ਦੀਪ ਸਿੱਧੂ ਵਰਗੇ ਜਾਂ ਹੋਰ ਕਈ ਨੇ ਇਹ ਸਾਡੀ ਕੌਮ ਦੇ ਸਰ ਤੇ ਬਹਾਤੇ ਬੰਦਾ ਸਿੰਘ ਬਹਾਦਰ ਤੋਂ ਬਾਅਦ ਜਿੰਨੇ ਵੀ ਇਹ ਸ਼ਹੀਦ ਸਾਹਮਣੇ ਲੈ ਕੇ ਆਏ ਨੇ ਨਾ ਇਹ ਟਕਸਾਲੀ ਲਾਣਾ ਇਹਨਾਂ 'ਚ ਕੋਈ ਸ਼ਹੀਦ ਸੂਦ ਨਹੀਂ ਹੈਗਾ ਇਹ ਸਿਰਫ ਲੁੱਟਾਂ ਖੋਹਾਂ ਕਰਨ ਵਾਲੇ ਲੋਕਾਂ ਦਾ ਕਤਲ ਕਰਨ ਵਾਲੇ ਡਕੈਤੀਆਂ ਕਰਨ ਵਾਲੇ ਆਪਣੀਆਂ ਕੀੜਾਂ ਕੱਢਣ ਵਾਸਤੇ ਬੰਦੇ ਮਾਰੇ ਇਹਨਾਂ ਲੋਕਾਂ ਨੇ ਇਹਨੂੰ ਸ਼ਹੀਦ ਬਣਾ ਕੇ ਗੁਰਦਾਰੇ ਦੇ ਵਿੱਚ ਇਹਨਾਂ ਦੀਆਂ ਫੋਟੋਆਂ ਮੰ ਟੰਗਦੀਆਂ ਜਰ ਕਮਾਲ ਹੋ ਗਈ ਤੁਸੀਂ ਸਾਰੀਆਂ ਗੱਲਾਂ ਛੱਡ ਦਿਓ ਗੁਰੂ ਸਾਹਿਬ ਦਾ ਇੱਕ ਵਚਨ ਤਾਂ ਮੰਨ ਲਓ ਵੀ ਨਿਹੱਥੇ ਤੇ ਬਾਹਰ ਨਹੀਂ ਕਰਨਾ ਜਿਹੜੇ ਟ੍ਰੇਨ ਵਿੱਚੋਂ ਕੱਢ ਕੇ ਬੰਦੇ ਮਾਰੇ ਨੇ ਬੱਸਾਂ ਵਿੱਚੋਂ ਕੱਢ ਕੇ ਬੰਦੇ ਮਾਰੇ ਨੇ ਉਹਨਾਂ ਦਾ ਕੀ ਕਸੂਰ ਸੀ ਉਹਨਾਂ ਨਾਲ ਤੁਹਾਡੀ ਲੜਾਈ ਕੀ ਸੀ ਇਹ ਦੱਸੋ ਜਿਹੜਾ 100 ਬੰਦਾ ਟ੍ਰੇਨ ਵਿੱਚੋਂ ਕੱਢ ਕੇ ਮਾਰਿਆ ਬੱਸ ਵਿੱਚੋਂ ਕੱਢ ਕੇ ਮਾਰਿਆ ਤੇ ਉਹਨਾਂ ਦਾ ਤੁਹਾਡੀ ਜੰਗ ਦਾ ਉਹਨਾਂ ਨਾਲ ਲੜਨ ਦਾ ਮਤਲਬ ਕੀ ਸੀ ਕੀ ਦੁਸ਼ਮਣ ਸੀ ਉਹਨਾਂ ਨਾਲ ਉਹਨਾਂ ਨੂੰ ਮਾਰਿਆ ਜਦੋਂ ਸ਼ਹੀਦ ਬਣ ਗਏ ਬੜੀਆਂ-ਬੜੀਆਂ ਕੁਰਬਾਨੀਆਂ ਜੀ ਨਿਹੱਥੇ ਲੋਕਾਂ ਨੂੰ ਮਾਰ ਦੇਣਾ ਇਹ ਕੁਰਬਾਨੀ ਹੈ ਇਹ ਗੁੰਡਾਗਰਦੀ ਹੈ ਇਹ ਸ਼ਹੀਦ ਨੇ ਜੀ ਅੱਜ ਵਰਸੀ ਮਨਾਇਆ ਗਿਆ 32ਵੇਂ ਅਗਲੇ ਸਾਲ ਫੇਰ ਮਨਾ ਲੈਣੀ ਹੈ ਮੈਂ ਜਿਹੜੀ ਅਸਲ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਇਹਨਾਂ ਦੀਆਂ ਵਰਸੀਆਂ ਮਨਾਉਣੀਆਂ ਜਾਂ ਸ਼ਹੀਦੀ ਦਿਹਾੜੇ ਮਨਾਉਣ ਤੋਂ ਭਾਵ ਹੈ ਕੇਵਲ ਪੈਸੇ ਇਕੱਠੇ ਕਰਨੇ ਬਸ ਹੋਰ ਕੁਝ ਨਹੀਂ ਜਰ ਜਿਹੜੇ ਅਸਲ ਸ਼ਹੀਦ ਨੇ ਜੇ ਕਿਸੇ ਨੇ ਕੋਈ ਦੇਸ਼ ਲਈ ਕੁਰਬਾਨੀ ਕੀਤੀ ਹੈ ਕੌਮ ਲਈ ਕੁਰਬਾਨੀ ਕੀਤੀ ਹੈ ਉਹਨਾਂ ਵੱਲ ਧਿਆਨ ਦੇ ਲੋ ਇਹ ਅਤਵਾਦ ਸੀ ਗੁੰਡਾ ਗਰਦੀ ਦਾ ਨੰਗਾ ਨਾਚ ਹੋਇਆ ਇਹਨਾਂ ਨੇ 1 47 ਅਥਾ ਵਿੱਚ ਫੜ ਕੇ ਨਾ ਗੁੰਡਾ ਗਰਦੀ ਦਾ ਨੰਗਾ ਨਾਚ ਕੀਤਾ ਹੈ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ ਹੈ ਨਾ ਕੌਮ ਦਾ ਕੋਈ ਕਰ ਨਹੀਂ ਸਕਦਾ ਇਹ ਬੇਨਤੀ ਮੈਂ ਤਾਂ ਕਰ ਰਿਹਾ ਥੋੜਾ ਜਿਹਾ ਧਿਆਨ ਦੇ ਲੋ ਕਿ ਸ਼ਹੀਦ ਕਿਹਨੂੰ ਕਹਿਣਾ ਤੇ ਅਸੀਂ ਕਿਹਨੂੰ ਸ਼ਹੀਦ ਬਣਾ ਕੇ ਕੌਮ ਦੇ ਸਿਰ ਤੇ ਬਹਾਇਆ ਇਹ ਸਾਨੂੰ ਥੋੜਾ ਬਹੁਤਾ ਸੋਚਣ ਦੀ ਲੋੜ ਹੈ ਮੰਨਿ ਜਾਓ ਮੈਂ ਕਿਠੋਕੇ ਗਿਆ ਸਾਡੇ ਲਈ ਗੁਰਨਾਨ ਸਿੰਘ ਬੁੱਧ ਸਿੰਘ ਵਾਲਾ ਅੱਤਵਾਦੀ ਸੀ ਅੱਤਵਾਦੀ ਰਹੇਗਾ ਗੁੰਡਾਗਰਦੀ ਕਰਦਾ ਸੀ ਗੈਂਗਸਟਰ ਕਹਿ ਸਕਦੇ ਸ਼ਹੀਦ ਨਹੀਂ ਕਹਿ ਸਕਦੇ ਜੀਨੇ ਮੰਨਣਾ ਮੰਨੇ ਜੋ ਪਰ ਅਸੀਂ ਲਕੀਰ ਮਾਰਦੇ ਹਾਂ ਕਿ ਇਹ ਲੁੱਟਾਂ ਖੋਹ ਕਰਨ ਵਾਲੇ ਬੰਦੇ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ